ਲਓ ਵੀਰੋ, ਤੁਹਾਡੇ ਵਾਸਤੇ ਬਹੁਤ ਹੀ ਵਧੀਆ ਗਾਂ ਲੈ ਕੇ ਪਹੁੰਚ ਚੁੱਕੇ ਹਾਂ। ਤੇ ਇਹਦਾ ਸੂਣ ਦਾ ਕਿੰਨਾ ਚਿਰ ਰਹਿ ਗਿਆ ਜੀ?
10 ਦਿਨ ਰਹਿ ਗਏ।
10 ਦਿਨ ਬਾਕੀ। ਪਹਿਲੇ ਸੂਏ ਹੋਣਾ ਜੀ?
ਦੂਜੇ ਸੂਏ ਸੂਣਾ।
ਅੱਛਾ, ਦੂਜੇ ਸੂਏ। ਤੇ ਤਾਂ ਤੁਸੀਂ ਵੇਖ ਸਕਦੇ ਹੋ, ਠੰਡੀ ਸੀਲ ਆ, ਥਣ ਦੇ ਵਿੱਚ ਚੈੱਕ ਕਰ ਸਕਦੇ ਹੋ। ਤੇ ਕੱਦ ਕਾਠ ਵੀ ਪੂਰਾ ਵਧੀਆ ਗਾ। ਤੋਰ ਕੇ ਦਿਖਾਉਣੇ ਆਗੇ। ਤੋਰਾ ਤਾਰਾ ਵੀ ਪੂਰਾ ਵਧੀਆ ਕਰਮ ਵਾਲੀ ਦਾ। ਰੇਟ ਕੀ ਰੱਖਦਾ ਫੁੱਫੜ ਜੀ ਇਹਦਾ?
ਇਹਦਾ 55,000।
55,000, ਠੀਕ ਹੈ ਜੀ। ਤੇ ਠੀਕ ਹੈ ਜੀ।
ਦੁੱਧ 15 ਕਿਲੋ।
ਦੁੱਧ ਦੀ 15 ਕਿਲੋ ਦੀ ਗਾਰੰਟੀ ਹੈਗੀ। ਤੇ ਮੋਬਾਈਲ ਨੰਬਰ ਬੋਲਿਓ ਤੁਹਾਡਾ ਜੀ।
77196।
ਠੀਕ ਹੈ ਜੀ।
72138।
ਠੀਕ ਹੈ ਜੀ। ਤਾਂ ਫੁੱਫੜ ਜੀ ਦਾ ਫੋਨ ਨੰਬਰ ਹੈ ਜੇ ਤੁਸੀਂ ਗੱਲ ਕਰ ਸਕਦੇ ਹੋ ਫੋਨ ਤੇ।